ਇਹ ਹੈਗਾ, ਪੰਜਾਬ ਸਰਕਾਰ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਕੋਟੇ ਦੀਆਂ ਸੀਟਾਂ ਤੇ, ਰਾਖਵੀਆਂ ਸੀਟਾਂ ਤੇ ਮੁਫਤ ਦਾਖਲੇ ਦੇਣ ਲਈ ਲਗਭਗ ਸਾਰੇ ਹੀ ਪੰਜਾਬ ਦੇ ਪ੍ਰਾਈਵੇਟ ਐਫੀਲੀਏਟਡ ਤੇ ਐਸੋਸੀਏਟਡ ਸਕੂਲਾਂ ਨੂੰ ਪਾਬੰਦ, ਲੇਕਿਨ ਅੱਜ ਟਿਲ ਡੇਟ ਤੱਕ ਇੱਕ ਵੀ ਬੱਚਾ ਕਿਸੇ ਵੀ ਸਕੂਲ ਨੇ ਦਾਖਲ ਨਹੀਂ ਕੀਤਾ, ਜਿਸ ਚੀਜ਼ ਨੂੰ ਲੈ ਕੇ ਪਿਛਲੇ ਦਿਨੀਂ ਬਲਾਕ ਰਈਆ ਦੇ ਕੁਝ ਸਕੂਲਾਂ ਦੇ ਵਿੱਚ ਬਤੌਰ ਪਟੀਸ਼ਨ ਕਰਤਾ ਜਾ ਕੇ ਅਸੀਂ ਚੈੱਕ ਕੀਤਾ ਵੀ ਆਰਟੀਈ ਐਕਟ ਦੀ ਉਲੰਘਣਾ ਤਾਂ ਨਹੀਂ ਹੋ ਰਹੀ, ਕੀ ਇਹਨਾਂ ਨੇ ਕੋਟੇ ਤਹਿਤ ਬੱਚੇ ਜਿਹੜੇ ਦਾਖਲ ਕਰਕੇ ਐਕਟ ਦੀ ਪਾਲਣਾ ਕੀਤੀ ਆ। ਲੇਕਿਨ ਅਸੀਂ ਉਹਨਾਂ ਸਕੂਲਾਂ ਦੇ ਵਿੱਚ ਗਏ ਔਰ ਵੇਖਿਆ ਵੀ ਬਲਾਕ ਰਈਆ ਔਰ ਸਮੇਤ ਪੰਜਾਬ ਦੇ ਇਹ ਸਾਰੇ ਪ੍ਰਾਈਵੇਟ ਸਕੂਲ ਜਿਹੜੇ ਕੰਡੀਸ਼ਨਲ ਮਾਨਤਾ ਲਈ ਜਿਨ੍ਹਾਂ ਨੇ, ਉਹ ਐਕਟ ਦੀ ਉਲੰਘਣਾ ਕਰਨ ਡਏ ਆ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਅਵਗਿਆ ਕਰ ਰਹੇ ਔਰ ਇਸ ਚਿੱਠੀ ਨੂੰ ਮੰਨਣ ਤੋਂ ਇਨਕਾਰੀ ਕਰਨ ਦੇ ਬਾਵਜੂਦ ਵੀ ਉਹ ਕੰਡੀਸ਼ਨਲ ਮਾਨਤਾ ਦੇ ਸਿਰ ਤੇ ਕਰੋੜਾਂ ਰੁਪਇਆ ਮਾਪਿਆਂ ਤੋਂ ਜਿਹੜਾ। ਦੁਬਾਰਾ ਬੇਨਤੀ ਕਰਦਾ, ਇਹ ਇਤਿਹਾਸਕ ਫੈਸਲਾ ਗਰੀਬ ਬੱਚਿਆਂ ਦੇ ਮਾਪਿਆਂ ਲਈ quality of education free of cost ਵਾਸਤੇ ਆ। ਮਾਪੇ ਪੂਰੇ ਪੰਜਾਬ 'ਚ ਸਾਡਾ ਸਾਥ ਦੇਣ ਤਾਂ ਕਿ ਜਿਹੜੇ ਕੋਟੇ ਦੇ ਸੀਟਾਂ ਦੇ ਬੱਚੇ ਦਾਖਲਾ ਲੈ ਕੇ ਮਿਆਰੀ ਸਿੱਖਿਆ ਮੁਫਤ ਜਿਹੜਾ ਵਾ ਲਾਜ਼ਮੀ ਸਕੂਲ। ਮੈਂ ਸਤਨਾਮ ਸਿੰਘ ਗਿੱਲ, ਪ੍ਰਧਾਨ ਘੱਟ ਗਿਣਤੀ ਲੋਕ ਭਲਾਈ ਸੰਸਥਾ ਰਜਿਸਟਰਡ ਅਤੇ ਪਟੀਸ਼ਨਰ ਕਰਤਾ, ਅੱਜ ਪੰਜਾਬ ਦੇ ਵਸਨੀਕਾਂ ਲਈ, ਪੋਲੀਟੀਕਲ ਪਾਰਟੀਆਂ ਲਈ, ਜਥੇਬੰਦੀਆਂ ਲਈ ਔਰ ਮਾਪਿਆਂ ਨੂੰ ਇੱਕ ਬਹੁਤ ਮਹੱਤਵਪੂਰਨ ਜਾਣਕਾਰੀ ਦੇਣ ਦੇ ਲਈ ਅੱਜ ਜਿਹੜਾ ਵਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਰੂਬਰੂ ਹੋਇਆ। ਔਰ ਇਹ ਮੈਂ ਦੱਸਣਾ ਚਾਹੁੰਦਾ ਵਾਂ ਵੀ ਅਸੀਂ ਪਟੀਸ਼ਨਰ ਕਰਤਾ ਤੌਰ ਤੇ ਪ੍ਰਾਈਵੇਟ ਸਕੂਲਾਂ 'ਚ 25% ਕੋਟੇ ਦਾ ਜਿਹੜਾ ਕੇਸ 19 ਅਪ੍ਰੈਲ 2025 ਨੂੰ ਜਿੱਤਿਆ ਸੀ, ਜਿਹਦੇ ਮੁਤਾਬਕ ਪੰਜਾਬ ਦੇ ਹਰ ਅੰਗਰੇਜ਼ੀ ਸਕੂਲ ਦੇ ਵਿੱਚ ਬੱਚਿਆਂ ਨੂੰ ਨਾ ਤਾਂ ਫੀਸ ਦੇਣੀ ਪਏਗੀ, ਨਾ ਦਾਖਲਾ ਫੀਸ, ਨਾ ਐਨੂਅਲ ਚਾਰਜ, ਕੋਈ ਵੀ ਕਿਸੇ ਤਰ੍ਹਾਂ ਦੇ ਵੀ ਨਾ ਕਾਪੀਆਂ ਨਾ ਕਿਤਾਬਾਂ ਮੁੱਲ ਨਹੀਂ ਸੀ ਲੈਣੀਆਂ ਪੈਣੀਆਂ ਔਰ ਫ੍ਰੀ ਪੜ੍ਹਾਈ ਹੈਗੀ ਆ। ਉਸ ਚੀਜ਼ ਨੂੰ ਡੱਕਣ ਦੇ ਲਈ ਪ੍ਰਾਈਵੇਟ ਸਕੂਲਾਂ ਵੱਲੋਂ ਇੱਕ ਰਿਟ ਪਾਈ ਗਈ ਸੀ ਸਟੇ ਲੈਣ ਲਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ, ਉਹ ਜਿਹੜਾ ਖਾਰਜ ਕਰ ਦਿੱਤੀ ਗਈ ਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਉਹ ਪਟੀਸ਼ਨ ਦੀ ਕਾਪੀ ਡਿਸਪਲੇ ਕਰਨਾ ਚਾਹੁੰਦਾ ਵਾਂ, ਜੋ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਆ। ਔਰ ਇਹ ਮਾਪਿਆਂ ਔਰ ਪਟੀਸ਼ਨ ਕਰਤਾ ਦੀ ਬਹੁਤ ਵੱਡੀ ਜਿੱਤ ਆ, ਜਿਹਦੇ ਲਈ ਪੰਜਾਬ ਵਾਸੀ ਇਹਦੇ ਲਈ ਵਧਾਈ ਦੇ ਪਾਤਰ ਨੇ। ਦੂਸਰੀ ਬੇਨਤੀ ਇਹ ਹੈ ਕਿ ਅਸੀਂ ਆਹ ਇੱਕ ਲੈਟਰ ਸ਼ੋਅ ਆਫ ਕਰਨਾ ਚਾਹੁੰਦੇ ਹਾਂ। ਇਹ ਹੈਗਾ, ਪੰਜਾਬ ਸਰਕਾਰ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਕੋਟੇ ਦੀਆਂ ਸੀਟਾਂ ਤੇ, ਰਾਖਵੀਆਂ ਸੀਟਾਂ ਤੇ ਮੁਫਤ ਦਾਖਲੇ ਦੇਣ ਲਈ ਲਗਭਗ ਸਾਰੇ ਹੀ ਪੰਜਾਬ ਦੇ ਪ੍ਰਾਈਵੇਟ ਐਫੀਲੀਏਟਡ ਤੇ ਐਸੋਸੀਏਟਡ ਸਕੂਲਾਂ ਨੂੰ ਪਾਬੰਦ ਕੀਤਾ ਹੈ। ਲੇਕਿਨ ਹਾਲਾਤ ਇਹ ਨੇ, 19 ਅਪ੍ਰੈਲ ਨੂੰ ਹਾਈ ਕੋਰਟ ਦਾ ਇਤਿਹਾਸਕ ਫੈਸਲਾ ਆਇਆ, 20 ਤਰੀਕ ਨੂੰ ਪੰਜਾਬ ਸਰਕਾਰ ਨੇ ਨੋਟੀਫਾਈ ਕਰਤਾ, 21 ਨੂੰ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਔਰ 24 ਤਰੀਕ ਨੂੰ, ਆਹ ਜਿਹੜੀ 24 ਲੰਘੀ ਆ, ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੇ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਨੇ ਅਫੀਸ਼ੀਅਲ ਆਰਡਰ ਕਰ ਦਿੱਤੇ ਸੀ ਵੀ ਹਰ ਸਕੂਲ ਦੇ ਵਿੱਚ ਸਟਰੈਂਥ ਦੇ ਪੈਰਲਲ 25% ਕੋਟੇ ਦੀਆਂ ਸੀਟਾਂ ਤੇ ਦਾਖਲੇ ਦਿੱਤੇ ਜਾਣ। ਲੇਕਿਨ ਅੱਜ ਟਿਲ ਡੇਟ ਤੱਕ ਇੱਕ ਵੀ ਬੱਚਾ ਕਿਸੇ ਵੀ ਸਕੂਲ ਨੇ ਦਾਖਲ ਨਹੀਂ ਕੀਤਾ, ਜਿਸ ਚੀਜ਼ ਨੂੰ ਲੈ ਕੇ ਪਿਛਲੇ ਦਿਨੀਂ ਬਲਾਕ ਰਈਆ ਦੇ ਕੁਝ ਸਕੂਲਾਂ ਦੇ ਵਿੱਚ ਬਤੌਰ ਪਟੀਸ਼ਨ ਕਰਤਾ ਜਾ ਕੇ ਅਸੀਂ ਚੈੱਕ ਕੀਤਾ ਵੀ ਆਰਟੀਈ ਐਕਟ ਦੀ ਉਲੰਘਣਾ ਤਾਂ ਨਹੀਂ ਹੋ ਰਹੀ, ਕੀ ਇਹਨਾਂ ਨੇ ਕੋਟੇ ਤਹਿਤ ਬੱਚੇ ਜਿਹੜੇ ਦਾਖਲ ਕਰਕੇ ਐਕਟ ਦੀ ਪਾਲਣਾ ਕੀਤੀ ਆ। ਲੇਕਿਨ ਅਸੀਂ ਉਹਨਾਂ ਸਕੂਲਾਂ ਦੇ ਵਿੱਚ ਗਏ ਹਾਂ ਔਰ ਵੇਖਿਆ ਵੀ ਬਲਾਕ ਰਈਆ ਔਰ ਸਮੇਤ ਪੰਜਾਬ ਦੇ ਇਹ ਸਾਰੇ ਪ੍ਰਾਈਵੇਟ ਸਕੂਲ ਜਿਹੜੇ ਕੰਡੀਸ਼ਨਲ ਮਾਨਤਾ ਲਈ ਜਿਨ੍ਹਾਂ ਨੇ, ਉਹ ਐਕਟ ਦੀ ਉਲੰਘਣਾ ਕਰਨ ਡਏ ਆ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਅਵਗਿਆ ਕਰ ਰਹੇ ਔਰ ਇਸ ਚਿੱਠੀ ਨੂੰ ਮੰਨਣ ਤੋਂ ਇਨਕਾਰੀ ਕਰਨ ਦੇ ਬਾਵਜੂਦ ਵੀ ਉਹ ਕੰਡੀਸ਼ਨਲ ਮਾਨਤਾ ਦੇ ਸਿਰ ਤੇ ਕਰੋੜਾਂ ਰੁਪਇਆ ਮਾਪਿਆਂ ਤੋਂ ਜਿਹੜਾ ਵਸੂਲ ਰਹੇ ਆ, ਜਦ ਕਿ ਆਰਟੀਈ ਐਕਟ 2009 ਦੇ ਵਿੱਚ ਇਹ ਪ੍ਰੋਵੀਜ਼ਨ ਆ, ਜਿਹੜਾ ਇਸ ਐਕਟ ਦੀ ਉਲੰਘਣਾ ਕਰਦਾ, ਬੱਚਿਆਂ ਨੂੰ ਦਾਖਲਾ ਨਹੀਂ ਦਿੰਦਾ, ਕਿਉਂਕਿ ਇਹ ਮੌਲਿਕ ਅਧਿਕਾਰ ਹੈ ਐਜੂਕੇਸ਼ਨ, ਇਹ ਨਹੀਂ ਦਿੰਦਾ, ਉਹਦੀ ਮਾਨਤਾ ਵੀ ਰੱਦ ਹੋ ਸਕਦੀ ਹੈ, ਉਹਦੇ ਅਕਾਊਂਟ ਵੀ ਫਰੀਜ਼ ਹੋ ਸਕਦੇ, ਉਹਦਾ ਪੋਰਟਲ ਵੀ ਸਸਪੈਂਡ ਹੋ ਸਕਦਾ ਔਰ ਉਹਨੂੰ ਪਰ ਡੇ 10,000 ਤੋਂ ਲੈ ਕੇ 1 ਲੱਖ ਰੁਪਈਆ ਫਾਈਨ ਡਿਪਾਰਟਮੈਂਟ ਪਾ ਸਕਦਾ ਔਰ ਉਹ ਸਾਰਾ ਜਿਹੜਾ ਰੈਵਨਿਊ ਆ, ਉਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਅਸੀਂ ਭੇਜ ਸਕਦੇ ਹਾਂ ਔਰ ਪੰਜਾਬ ਸਰਕਾਰ ਨੂੰ ਇਕਨੋਮਿਕ ਤੌਰ ਤੇ ਬਹੁਤ ਵੱਡਾ ਹੁਲਾਰਾ ਮਿਲ ਸਕਦਾ। ਸੋ ਅੱਜ ਮੈਂ ਬਤੌਰ ਪਟੀਸ਼ਨਰ ਕਰਤਾ ਆਪ ਜੀ ਦੇ ਨੋਟਿਸ 'ਚ ਲਿਆਉਣਾ ਚਾਹੁੰਦਾ ਵਾਂ ਵੀ ਮਾਪੇ, ਗ੍ਰਾਮ ਪੰਚਾਇਤਾਂ, ਪੋਲੀਟੀਕਲ ਪਾਰਟੀਆਂ, ਸਮਾਜ ਸੇਵੀ ਸੰਸਥਾਵਾਂ ਇਸ ਐਕਟ ਨੂੰ ਲਾਗੂ ਕਰਾਉਣ ਲਈ ਸਕੂਲਾਂ ਦੀ ਘੇਰਾਬੰਦੀ ਕਰਨ, ਜਿਹੜੇ ਹਾਈਵੇ ਨੇ, ਹਾਈਵੇ ਨੂੰ ਰੋਕਣ, ਉਹਨਾਂ ਨੂੰ ਜਾਮ ਕਰਨ, ਤਾਂ ਕਿ ਸਰਕਾਰ ਤੇ ਪ੍ਰੈਸ਼ਰ ਬਣੇ ਔਰ ਸਰਕਾਰ ਇਹਨਾਂ ਸਕੂਲਾਂ ਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਉਹ ਕਰੇ। ਔਰ ਮੈਂ ਆਪ ਨੂੰ ਇਹ ਵੀ ਸੂਚਿਤ ਕਰਨਾ ਚਾਹੁੰਦਾ ਬਤੌਰ ਪਟੀਸ਼ਨ ਕਰਤਾ, ਅਸੀਂ ਜਿਹੜੇ ਪੰਜਾਬ ਦੇ ਜਿਨ੍ਹਾਂ ਸਕੂਲਾਂ ਨੇ ਪ੍ਰੀ ਨਰਸਰੀ ਤੋਂ ਲੈ ਕੇ 8ਵੀਂ ਤੱਕ ਕੋਟੇ ਦੀਆਂ ਸੀਟਾਂ ਤੇ ਹੁਣ ਤੱਕ ਕੋਈ ਦਾਖਲਾ ਨਹੀਂ ਕੀਤਾ, ਉਹਨਾਂ ਦੇ ਖਿਲਾਫ by name contempt of court High Court 'ਚ ਦਾਇਰ ਕਰਨ ਜਾ ਰਹੇ ਹਾਂ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਬੇਨਤੀ ਕਰਦਾ, ਇਹ ਇਤਿਹਾਸਕ ਫੈਸਲਾ ਗਰੀਬ ਬੱਚਿਆਂ ਦੇ ਮਾਪਿਆਂ ਲਈ quality of education free of cost ਵਾਸਤੇ ਆ। ਮਾਪੇ ਪੂਰੇ ਪੰਜਾਬ 'ਚ ਸਾਡਾ ਸਾਥ ਦੇਣ ਤਾਂ ਕਿ ਜਿਹੜੇ ਕੋਟੇ ਦੀਆਂ ਸੀਟਾਂ ਤੇ ਬੱਚੇ ਦਾਖਲਾ ਲੈ ਕੇ ਮਿਆਰੀ ਸਿੱਖਿਆ ਮੁਫਤ ਜਿਹੜਾ ਵਾ ਲਾਜ਼ਮੀ।